ਜਿੱਦਣ ਬਾਬਾ ਜੀ ਸੁਲਤਾਨਪੁਰ ਲੋਧੀ ਵਈ ਨਦੀ ਚੋਂ ਪ੍ਰਗਟ ਹੁੰਦੇ ਆ, ਬੜਾ ਕਰਿਸ਼ਮਾ ਹੋਇਆ, ਬੜਾ ਅਚਰਜ ਹੋਇਆ ਜੀ ਸਾਰੇ ਜਗਤ ਦੇ ਉੱਤੇ। ਹੁਣ ਜਿਹੜੇ ਤੇ ਗੁਰੂ ਨਾਨਕ ਨੂੰ ਕੇਵਲ ਸਰੀਰ ਸਮਝਣ ਵਾਲੇ ਸੀ, ਉਹ ਤੇ ਸੋਚਦੇ ਸੀ ਸਰੀਰ ਡੁੱਬ ਗਿਆ ਹੋਏਗਾ, ਪਰ ਜਿਨ੍ਹਾਂ ਨੂੰ ਇਹ ਪਤਾ ਕਿ ਗੁਰੂ ਨਾਨਕ ਸਰੀਰ ਨਹੀਂ, ਗੁਰੂ ਨਾਨਕ ਰੱਬੀ ਜੋਤ ਹਨ, ਆਪ ਨਰਾਇਣ ਕਲਾ ਧਾਰ, ਜਗ ਮੈਂ ਪਰਵਰਿਓ ਨਿਰੰਕਾਰ ਆਕਾਰ, ਜੋਤ ਜਗ ਮੰਡਲ ਕਰਿਓ। ਤੇ ਉਹਨਾਂ ਨੂੰ ਪਤਾ ਸੀ ਰੱਬੀ ਜੋਤ ਕਦੀ ਨਹੀਂ ਬੁੱਝਦੀ। ਸਤਿਗੁਰ ਮੇਰਾ ਸਦਾ ਸਦਾ ਨਾ ਆਵੈ ਨਾ ਜਾਏ, ਉਹ ਅਬਿਨਾਸੀ ਪੁਰਖ ਹੈ, ਸਭ ਮੈਂ ਰਹਿਆ ਸਮਾਏ। ਪਹਿਲਾ ਬਚਨ ਕੀ ਕਿਹਾ ਮਹਾਰਾਜ ਨੇ? ਨਾ ਹਮ ਹਿੰਦੂ ਨਾ ਮੁਸਲਮਾਨ। ਇੱਕ ਛੱਟ ਤੇ ਲਾਹ ਦਿੱਤੀ ਸਾਧ ਸੰਗਤ, ਇੱਕ ਜੂੜਾ ਤੇ ਲਾਹ ਦਿੱਤਾ। ਤੇ ਗੁਰੂ ਬਾਬਾ ਜੀ ਨੇ ਲੋਕਾਈ ਨੂੰ ਨਾ ਪ੍ਰੈਕਟੀਕਲ ਜਿਊਣ ਦੀ ਜਾਚ ਸਿਖਾਈ। ਹੁਣ ਇਸੇ ਗੱਲ ਦੀ ਲੜਾਈ ਸੀ ਕਿ ਅਸੀਂ ਵੱਡੇ ਹਾਂ, ਉਹ ਕਹਿੰਦਾ ਅਸੀਂ ਵੱਡੇ ਹਾਂ। ਗੁਰੂ ਸਾਹਿਬ ਜੀ ਨਾਲ ਸੰਵਾਦ ਕਰਦੇ ਆ ਵੀ ਉਹ ਲਕੀਰ ਖਿੱਚ ਕੇ ਕਹਿੰਦੇ ਆ ਬਾਬਾ ਜੀ ਨੂੰ, ਗੁਰੂ ਨਾਨਕ ਸਾਹਿਬ ਜੀ ਨੂੰ ਲਕੀਰ ਖਿੱਚਣ ਦਾ ਮਤਲਬ ਵੀ ਉਹ ਕਹਿੰਦੇ ਨਿਰਣਾਇਕ ਤੌਰ ਤੇ ਬਾਬਾ ਜੀ ਤੁਸੀਂ ਦੱਸੋ ਵੀ ਤੁਸੀਂ ਇਸ ਪਾਲੇ 'ਚ ਖੜੇ ਹੋ ਕਿ ਇਸ ਪਾਲੇ 'ਚ ਖੜੇ ਹੋ। ਜੇ ਸਾਡੀ ਬੋਲੀ 'ਚ ਕਹਿਣਾ ਹੋਵੇ ਨਾ ਜੀ, ਜਿਹੜੀ ਬੋਲੀ ਅਸੀਂ ਬੋਲ ਜਾਣਦੇ ਹਾਂ, ਤੇ ਇਹ ਕਹੀਏ ਵੀ ਤੁਹਾਡੀ ਵੋਟ ਇੱਧਰ ਭੁਗਤੇਗੀ ਕਿ ਇੱਧਰ ਭੁਗਤੇਗੀ, ਕਰਦੇ ਨਾ ਮਜਬੂਰ ਜੀ ਵੀ ਦੱਸੋ ਜੀ ਤੁਸੀਂ ਕਿਹਨਾਂ ਦੇ ਧੜੇ 'ਚ ਖੜੇ ਹੋ। ਤੇ ਪੁੱਛਦੇ ਵੀ ਕਾਹਦੇ ਆਧਾਰ ਤੇ ਆ ਵੀ ਤੁਹਾਡੀ ਜਿਹੜੀ ਸਿਧਾਂਤਕ ਆਈਡੀਆਲੋਜੀ ਹੈ ਬਾਬਾ ਜੀ, ਤੁਹਾਡੀ ਜਿਹੜੀ ਜਿਹਨੂੰ ਤੁਸੀਂ ਰੱਬੀ ਵਿਚਾਰਧਾਰਾ ਕਹਿੰਦੇ ਹੋ, ਉਹਦੇ ਅਨੁਸਾਰ ਜਿਹੜਾ ਤੁਹਾਡੀ ਇਹ ਤਾਕਤ ਹੈ, ਸਮਰੱਥਾ ਹੈ, ਜਮਾਤ ਹੈ, ਇਹ ਕਿਹਦੇ ਪਾਲੇ 'ਚ ਭੁਗਤੇਗੀ? ਕਿਉਂਕਿ ਵੇਖੋ ਅੱਜ ਇੱਕ ਗੱਲ ਦਾ ਬੜਾ ਪ੍ਰਚਾਰ ਕੀਤਾ ਜਾ ਰਿਹਾ ਕਿ ਸਿੱਖ ਇੱਕ ਵਿਸ਼ੇਸ਼ ਫਿਰਕੇ ਦੀ ਰਾਖੀ ਵਾਸਤੇ ਬਣੇ। ਸਿੱਖ ਸੱਚ ਤੇ ਪਹਿਰਾ ਦੇਣ ਵਾਸਤੇ ਬਣੇ ਆ, ਕਿਸੇ ਫਿਰਕੇ ਦੇ ਚੌਂਕੀਦਾਰ ਨਹੀਂ ਬਣਾਇਆ ਸਾਨੂੰ ਸਾਧ ਸੰਗਤ, ਧਰਮ ਦੇ ਰਾਖੇ ਬਣਾਇਆ ਮਹਾਰਾਜ ਨੇ ਸਾਨੂੰ। ਇਹਦੇ ਨਾਲ ਸਿੱਖੀ ਨੂੰ ਛੋਟਿਆਂ ਕੀਤਾ। ਜਦੋਂ ਬੜੇ ਖੁਸ਼ ਹੁੰਦੇ ਨਾ ਜੀ ਫਲਾਣੇ ਫਿਰਕੇ ਦੀ ਰਾਖੀ ਵਾਸਤੇ ਕੁਰਬਾਨੀਆਂ ਕਰ ਦਿੱਤੀਆਂ। ਨਹੀਂ ਭਾਈ, ਜ਼ੁਲਮ ਕਿਸੇ ਤੇ ਵੀ ਹੁੰਦਾ। ਗੁਰੂ ਸਾਹਿਬ ਨੇ ਸਾਨੂੰ ਇਹੀ ਪ੍ਰੇਰਨਾ ਦਿੱਤੀ ਵੀ ਅਸੀਂ, ਸਾਡਾ ਮਨੋਰਥ ਕੀ ਹੈ? ਹਾਮੇ ਕਾਜ ਜਗਤ ਮੋ ਆਏ ਧਰਮ ਹੇਤ। ਉੱਥੇ ਫਿਰਕਿਆਂ ਦੀ ਗੱਲ ਨਹੀਂ ਕੀਤੀ, ਦੁਨੀਆ ਤੇ ਧਰਮ ਜਿੰਦਾ ਰਹਿ ਸਕੇ, ਧਰਮ ਹੇਤ ਗੁਰਦੇਵ ਪਠਾਏ। ਮਹਾਰਾਜ ਨੂੰ ਪੁੱਛਿਆ, ਪਹਿਲੇ ਦਿਨ ਪੁੱਛਿਆ ਜੀ ਵੀ ਦੱਸੋ ਸਾਡੇ ਪਾਲੇ 'ਚ ਖੜੇ ਹੋ ਉਸ ਪਾਲੇ 'ਚ ਖੜੇ ਹੋ? ਪੁੱਛਣ ਖੋਲ ਕਿਤਾਬ ਨੂੰ। ਹੁਣ ਵੇਖੋ ਗੱਲ ਕਿੱਥੇ, ਸਿਰਫ ਜ਼ੁਬਾਨੀ ਕਲਾਮੀ ਨਹੀਂ ਕਿਹਾ, ਆਖਿਆ ਤੁਸੀਂ ਆਪਣੀ ਜਿਹੜੀ ਸਦੀਵ ਅਟਲ ਜੁਗੋ ਜੁਗ ਅਟਲ ਰਹਿਣ ਵਾਲੀ ਤੁਹਾਡੀ ਵਿਚਾਰਧਾਰਾ ਹੈ, ਉਹਦੇ ਅਨੁਸਾਰ ਦੱਸੋ ਵੀ ਤੁਸੀਂ ਕਿਸ ਪਾਲੇ 'ਚ ਖੜੇ ਹੋ।
ਪੁੱਛਣ ਖੋਲ ਕਿਤਾਬ ਨੂੰ, ਹਿੰਦੂ ਵੱਡਾ ਕਿ ਮੁਸਲਮਾਨ ਹੋਈ? ਬਹੁਤ ਵੱਡਾ ਸਵਾਲ ਸੀ ਜੀ ਇਹ। ਕਈ ਵਾਰੀ ਦੁਚਿੱਤੀ 'ਚ ਪਏ ਦੋ ਧੜੇ ਸਾਡੇ ਸਾਹਮਣੇ, ਭਾਵੇਂ ਸਾਡੇ ਆਪਣੇ ਹੀ ਸਕੇ ਭਰਾ ਹੋਣ ਨਾ ਜੀ, ਤੇ ਅਸੀਂ ਗੱਲ ਗੋਲ-ਮੋਲ ਕਰ ਜਾਂਦੇ ਹਾਂ ਜੀ। ਸਾਨੂੰ ਪਤਾ ਵੀ ਹੋਵੇ ਵੀ ਆਹ ਭਰਾ ਨਾਲ ਧੱਕਾ ਹੋ ਰਿਹਾ ਤੇ ਆਹ ਜ਼ਬਰ ਕਰ ਰਿਹਾ, ਅਸੀਂ ਸੋਚਦੇ ਹਾਂ ਨਹੀਂ ਐਵੇਂ ਨਾਰਾਜ਼ ਕਾਹਨੂੰ ਕਰਨਾ ਜੀ, ਗੋਲ-ਮੋਲ ਗੱਲ ਕਰਦੀ। ਵਾਹ ਮੇਰੇ ਸਤਿਗੁਰੂ। ਗੁਰੂ ਸਾਹਿਬ ਜੀ ਨੇ ਵੇਖੋ ਵਿਚਾਰਾਂ ਦੀ ਆਜ਼ਾਦੀ ਕਿੱਡੇ ਕਮਾਲ ਦੀ ਦਿੱਤੀ ਸਾਨੂੰ। ਪੁੱਛਣ ਖੋਲ ਕਿਤਾਬ ਨੂੰ, ਹਿੰਦੂ ਵੱਡਾ ਕਿ ਮੁਸਲਮਾਨ ਹੋਈ? ਤੇ ਬਾਬਾ ਆਖੈ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ, ਆ ਸ਼ਬਦ ਬੜਾ ਕਮਾਲ ਦਾ ਅਗਲਾ, ਦੋਨੋਂ ਰੋਈ, ਰੋਂਦੇ ਐ। ਰੋਂਦੇ ਕਿਉਂ ਹੈ ਮਹਾਰਾਜ? ਕਿਉਂਕਿ ਸ਼ੁਭ ਅਮਲ ਨਹੀਂ ਹਨ, ਤੇ ਜਿੰਨਾ ਮਰਜ਼ੀ ਹੈ ਉਹ ਜਪ ਤਪ ਕਰ ਲੈਣ, ਜਿੰਨਾ ਮਰਜ਼ੀ ਹੈ ਉਹ ਕਰਮ ਕਾਂਡ ਕਰ ਲੈਣ, ਜਿੰਨੀ ਦੇਰ ਜ਼ਿੰਦਗੀ ਦਾ ਪ੍ਰੈਕਟੀਕਲ ਨਹੀਂ ਹੈ। ਬੜੇ ਸਪਸ਼ਟ ਬੋਲ ਨੇ, ਇਹ ਮੇਰੇ ਬੋਲ ਨਹੀਂ ਹੈ, ਭਾਈ ਸਾਹਿਬ ਜੀ ਨੇ ਲਿਖਿਆ। ਜਿੰਨੀ ਦੇਰ ਜ਼ਿੰਦਗੀ ਦਾ ਅਮਲ ਨਹੀਂ ਹੈ, ਜਿੰਨਾ ਮਰਜ਼ੀ ਗਿਆਨ ਹਾਸਲ ਕਰ ਲੈਣ, ਸ਼ਕਤੀਆਂ ਹਾਸਲ ਕਰ ਲੈਣ, ਉਨੀ ਦੇਰ ਉਹ ਰੋਂਦੇ ਹੀ ਰਹਿਣਗੇ, ਭਾਵੇਂ ਉਹ ਹਿੰਦੂ ਹੋਵੇ ਭਾਵੇਂ ਉਹ ਮੁਸਲਮਾਨ ਹੋਵੇ। ਮੈਨੂੰ ਇਸ ਗੱਲ ਦਾ ਕੋਈ ਮਤਲਬ ਨਹੀਂ ਕਿ ਹਿੰਦੂ ਦਾ ਪੱਲੜਾ ਭਾਰਾ ਕਿ ਮੁਸਲਮਾਨ ਦਾ ਭਾਰਾ। ਤੇ ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜੇ ਉਹਨਾਂ ਨੂੰ ਕਹਿ ਰਹੇ ਆ ਵੀ ਰੋਂਦੇ ਰਹਿਣਗੇ, ਤੇ ਫਿਰ ਆਪਣੀ ਜ਼ਿੰਦਗੀ ਵੱਲ ਵੀ ਵੇਖੀਏ ਸਾਧ ਸੰਗਤ, ਸਾਡੇ ਹਿੱਸੇ ਕੀ ਆਏਗਾ, ਸਾਡੀ ਝੋਲੀ 'ਚ ਕੀ ਪਵੇਗਾ ਵੀ ਅਸੀਂ ਜਗਤ ਦੇ ਉੱਤੇ ਕਿੱਦਾਂ ਜੀਵਾਂਗੇ ਜੇ ਸ਼ੁਭ ਅਮਲ ਨਹੀਂ ਹੈ, ਜੇ ਜ਼ਿੰਦਗੀ ਪ੍ਰੈਕਟੀਕਲੀ ਨਹੀਂ ਹੈ। ਹੁਣ ਗੱਲਾਂ ਤੇ ਬੜੀਆਂ ਸੋਹਣੀਆਂ ਕਰਦੇ ਹਾਂ ਅਸੀਂ, ਸ਼ਬਦ ਵੀ ਪੜ੍ਹਦੇ ਹਾਂ, ਬਾਣੀ ਵੀ ਪੜ੍ਹਦੇ ਹਾਂ, ਪਰ ਜਦੋਂ ਗੱਲ ਅਮਲਾਂ ਦੀ ਆਉਂਦੀ ਹੈ ਉਦੋਂ ਕਥਨੀ ਕੁਝ ਹੋਰ ਹੋ ਜਾਂਦੀ ਹੈ, ਕਰਨੀ ਕੁਝ ਹੋਰ ਹੋ ਜਾਂਦੀ। ਭਾਈ ਗੁਰੂ ਨਾਨਕ ਸਾਹਿਬ ਜੀ ਮੰਦਰਾਂ 'ਚ ਵੀ ਗਏ ਸਾਧ ਸੰਗਤ, ਮਸੀਤਾਂ 'ਚ ਵੀ ਗਏ, ਜੋਗੀਆਂ ਕੋਲ ਵੀ ਗਏ, ਜਾ ਕੇ ਗੱਲ ਕੀ ਕੀਤੀ? ਜਿੱਥੇ ਗਏ ਉੱਥੋਂ ਦੇ ਅਮਲਾਂ ਦੀ ਗੱਲ ਕੀਤੀ। ਇਹ ਨਹੀਂ ਹੈ ਵੀ ਜਿੱਦਣ ਮਸੀਤ ਵਿੱਚ ਗਏ ਉਦਣ ਮੰਦਰ ਵਾਲਿਆਂ ਦੀ ਗੱਲ ਕਰ ਦਿੱਤੀ, ਜਿੱਦਣ ਮੰਦਰ ਵਿੱਚ ਗਏ ਉਦਣ ਮਸੀਤ ਵਾਲਿਆਂ ਦੀ ਗੱਲ ਕਰ ਦਿੱਤੀ, ਜੋਗੀਆਂ ਕੋਲ ਗਏ ਤੇ ਵੈਸ਼ਨਵਾਂ ਦੀ ਗੱਲ ਕਰ ਦਿੱਤੀ, ਵੈਸ਼ਨਵਾਂ ਕੋਲ ਗਏ ਤੇ ਜੋਗੀਆਂ ਦੀ ਕਰ ਦਿੱਤੀ। ਏਦਾਂ ਨਹੀਂ ਸਾਧ ਸੰਗਤ। ਗੁਰੂ ਨੇ ਕਿਹਾ ਸੱਚ ਕੀ ਬਾਣੀ, ਆਹ ਸ਼ਕਤੀ ਸੀ ਮਹਾਰਾਜ, ਆਹ ਜੰਗ ਸੀ ਗੁਰੂ ਨਾਨਕ ਸਾਹਿਬ ਦਾ। ਤੁਸੀਂ ਭਾਈ ਸੰਤੋਖ ਸਿੰਘ ਜੀ ਨੂੰ ਪੜ੍ਹੋ ਨਾ ਜੀ, ਤੇ ਉਹ ਗੁਰੂ ਨਾਨਕ ਸਾਹਿਬ ਦੀਆਂ ਪ੍ਰਚਾਰ ਫੇਰੀਆਂ ਨੂੰ ਜਿਸ ਢੰਗ ਨਾਲ ਬਿਆਨ ਕਰਦੇ ਉਹ ਬਹੁਤ ਖੂਬਸੂਰਤ ਹੈ। ਉਹ ਕਹਿੰਦੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਯੁੱਧ ਕਰਨ ਚੱਲੇ ਨੇ ਤੇ ਉਹਨਾਂ ਕੋਲ ਗਿਆਨ ਦਾ ਖੜਗ ਹੈ ਤੇ ਉਹਨਾਂ ਨੇ ਅਗਿਆਨਤਾ ਦੇ ਦੈਂਤ ਨੂੰ ਨਾਸ਼ ਕਰਨਾ। ਉਹ ਕਹਿੰਦੇ ਯੁੱਧ ਕਰਨ ਚੱਲੇ ਤੇ ਯੁੱਧ ਦੇ ਵਿੱਚ ਜਦੋਂ ਉਹ ਵਾਰ ਕਰਦੇ ਆ ਤੇ ਉਹ ਵਾਰ ਕੀ ਹੈ? ਸੱਚ ਕੀ ਬਾਣੀ ਨਾਨਕ ਆਖੈ ਸੱਚ ਸੁਣਾਏ ਸੀ ਸੱਚ ਕੀ ਬੇਲਾ, ਸੱਚ ਕੀ ਬੇਲਾ।
ਉਹ ਸ਼ਿਕਵਾ ਕਰਦੇ ਨੇ ਮਸੀਤ ਵਾਲੇ ਵੀ ਬਾਬਾ ਜੀ ਤੁਸੀਂ ਹੱਸਦੇ ਰਹੇ। ਜਗਨਨਾਥਪੁਰੀ ਵਾਲੇ ਸ਼ਿਕਵਾ ਕਰਦੇ ਆ ਜੀ ਤੁਸੀਂ ਆਰਤੀ ਵਿੱਚ ਸ਼ਾਮਲ ਨਹੀਂ ਹੋਏ। ਪਰ ਜੇ ਗੁਰਮੁਖੋ ਅਸੀਂ ਸਮਝਣ ਜੋਗੇ ਹੋਈਏ ਤੇ ਸਾਰੀ ਮਨੁੱਖਤਾ ਨੂੰ ਪਿਆਰ ਕਲਾਵੇ 'ਚ ਲੈਂਦਾ ਗੁਰੂ ਨਾਨਕ ਦਾ ਇਹ ਸ਼ਬਦ। ਕਹਿੰਦੇ ਆਓ ਸਾਰੀ ਕਾਇਨਾਤ ਰਲ ਕੇ ਵਾਹਿਗੁਰੂ ਜੀ ਦੀ ਆਰਤੀ 'ਚ ਸ਼ਾਮਲ ਹੋਈਏ। ਇਹਦਾ ਮਤਲਬ ਇਹ ਨਹੀਂ ਕਿ ਆਰਤੀ ਛੋਟੀ ਕਰ ਦਿੱਤੀ, ਇਹ ਨਹੀਂ ਕਿਹਾ ਕਿ ਭਗਵਾਨ ਦੀ ਤੋਹੀਨ ਕਰ ਦਿੱਤੀ, ਵੱਡਿਆਂ ਕੀਤਾ ਕਿ ਇੱਕ ਕੰਧਾਂ ਦੀ ਵਲਗਣ ਵਿੱਚ ਰੱਬ ਕੈਦ ਨਾ ਕਰੋ। ਇਸ ਲਈ ਕਿਹਾ ਸੀ ਕਿ ਇਹ ਲੜਾਈ ਨਿਗੂਣੀ ਹੈ ਕਿ ਤੁਸੀਂ ਕਿਹੜੇ ਧੜੇ ਦੇ ਹੋ, ਇਹ ਨਿਖਿੱਧ ਹੈ ਲੜਾਈ। ਗੁਰੂ ਨਾਨਕ ਸਾਹਿਬ ਕਹਿੰਦੇ, ਗੁਰੂ ਨਾਨਕ ਸਾਹਿਬ ਕਹਿੰਦੇ ਮੈਂ ਧੜਾ ਨਹੀਂ ਵੇਖਦਾ, ਮੈਂ ਅਮਲ ਵੇਖਦਾ। ਜੇ ਧੜਾ ਵੇਖਣਾ ਹੁੰਦਾ ਤੇ ਸ਼ਾਇਦ ਮਲਕ ਭਾਗੋ ਦੇ ਪਾਲੇ 'ਚ ਖੜਦੇ, ਉਹ ਤਾਕਤਵਰ ਸੀ, ਪਰ ਅਮਲ ਕਿਹਦੇ ਕੋਲ ਹੈ? ਭਾਈ ਲਾਲੋ ਜੀ ਦੇ ਕੋਲ। ਤੇ ਬਾਬਾ ਜੀ ਕਹਿੰਦੇ ਮੇਰਾ ਧੜਾ ਕਿਹੜਾ? ਜਿਹਨੂੰ ਗੁਰੂ ਸਾਹਿਬ ਨੇ ਕਿਹਾ ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ ਨਾਨਕ ਤਿਨ ਕੈ ਸੰਗ ਸਾਥ। ਮੈਂ ਕਿਹੜੇ ਪਾਲੇ 'ਚ ਖੜਾ? ਜਿਨ੍ਹਾਂ ਨੂੰ ਤੁਸੀਂ ਦੁਰਕਾਰ ਕੇ, ਦਬਾ ਕੇ, ਨੀਵਿਆਂ ਕਰਕੇ ਰੱਖਿਆ। ਉਹ ਕਿਰਤੀ ਦੇ ਘਰ ਬਹਿ ਕੇ ਮਹਾਰਾਜ ਨੇ ਸ਼ਬਦ ਗਾਇਆ ਸੀ ਉਸੇ ਐਮਨਾਬਾਦ ਦੀ ਧਰਤੀ ਤੇ ਸੈਦਪੁਰ 'ਚ ਕਿ ਨਾਨਕ ਤਿਨ ਕੈ ਸੰਗ ਸਾਥ, ਮੈਂ ਇਸ ਪਾਲੇ 'ਚ ਖੜਾ। ਵੱਡਿਆਂ ਸਿਉ ਕਿਆ ਰੀਸ। ਇੱਥੇ ਅਰਥ ਇਹ ਨਹੀਂ ਸੀ ਕਿ ਬਾਬੇ ਦਾ ਕਿ ਕਿਸੇ ਨੂੰ ਛੋਟਿਆਂ ਕਰਕੇ ਦਿਖਾਣਾ, ਬਲਕਿ ਭਰਮ ਚੋਂ ਕੱਢ ਕੇ ਕਿਹਾ ਆਓ ਰੱਬ ਨੂੰ ਵੱਡਿਆਂ ਕਰਕੇ ਵੇਖੀਏ। ਇੰਨੀ ਕੁ ਥਾਲੀ ਕਿਉਂ, ਇੰਨੀ ਕੁ ਵਲਗਣ ਵਿੱਚ ਕਿਉਂ, ਇੱਕ ਚਿੰਨ੍ਹ ਵਿੱਚ ਹੀ ਭਗਵਾਨ ਕਿਉਂ, ਸਾਰੀ ਸ੍ਰਿਸ਼ਟੀ ਵਿੱਚ ਕਾਇਨਾਤ ਵਿੱਚ ਕਿਉਂ ਨਹੀਂ, ਜ਼ਰਰੇ ਜ਼ਰਰੇ ਕਣ ਕਣ ਵਿੱਚ ਕਿਉਂ ਨਹੀਂ? ਭਗਵਾਨ ਦੀ ਆਰਤੀ ਕਹਿੰਦੇ ਆਓ ਹੋ ਰਹੀ ਹੈ, ਰਲ ਕੇ ਸ਼ਾਮਲ ਹੋਈਏ। ਤੇ ਰਵਿੰਦਰਨਾਥ ਟੈਗੋਰ ਜੀ ਨੇ ਇੱਕ ਗੱਲ ਕਹੀ ਸੀ ਬੜੇ ਕਮਾਲ ਦੀ। ਉਹਨਾਂ ਨੂੰ ਕਿਸੇ ਨੇ ਕਿਹਾ ਤੁਸੀਂ ਇੱਕ ਕਵਿਤਾ ਲਿਖੀ ਤੇ ਸਾਰੇ ਭਾਰਤ ਨੂੰ ਇੱਕ ਸੂਤਰ 'ਚ ਪਰੋ ਦਿੱਤਾ, ਉਹ ਰਾਸ਼ਟਰ ਦਾ ਗੀਤ ਬਣ ਗਿਆ, ਤੇ ਜੇ ਤੁਹਾਨੂੰ ਕਿਸੇ ਨੇ ਯੂਨੀਵਰਸਲ ਗੀਤ ਲਿਖਣ ਵਾਸਤੇ ਕਹਿਣਾ ਹੋਵੇ ਫਿਰ ਤੁਸੀਂ ਕੀ ਲਿਖੋਗੇ? ਤੇ ਉਸ ਦਰਵੇਸ਼ ਨੇ ਹੱਥ ਜੋੜ ਕੇ ਸਿਰ ਝੁਕਾ ਕੇ ਕਿਹਾ ਸੀ ਉਹ ਗੁਰੂ ਨਾਨਕ ਸਾਹਿਬ ਜੀ ਲਿਖ ਗਏ ਨੇ, ਉਹਦੇ ਤੋਂ ਵੱਡਾ ਨਹੀਂ ਲਿਖਿਆ ਜਾ ਸਕਦਾ, ਜਿਨ੍ਹਾਂ ਨੇ ਸਾਰੀ ਕਾਇਨਾਤ ਨੂੰ ਇੱਕ ਸੂਤਰ 'ਚ ਪਰੋ ਕੇ ਕਿਹਾ ਆਓ ਇਬਾਦਤ 'ਚ ਸ਼ਾਮਲ ਹੋਈਏ। ਸਾਡਾ ਥਾਲ ਕਿਹੜਾ ਹੈ? ਅਸਮਾਨ। ਹੁਣ ਅਸਮਾਨ ਦੇ ਟੁਕੜੇ ਕਰਕੇ ਕੌਣ ਵੰਡੇਗਾ ਕਿ ਇੰਨਾ ਕੁ ਅਸਮਾਨ ਮੇਰੇ ਭਗਵਾਨ ਦੀ ਆਰਤੀ ਵਾਸਤੇ ਹੈ, ਇੰਨੇ ਕੁ ਤਾਰੇ ਮੇਰੇ ਰੱਬ ਦੀ ਆਰਤੀ ਵਾਸਤੇ ਹੈ। ਨਾ ਹਮ ਹਿੰਦੂ ਨਾ ਮੁਸਲਮਾਨ। ਅਸੀਂ ਕਿੱਥੇ ਤਰਜੀਹ ਦਿੰਦੇ ਹਾਂ? ਸ਼ੁਭ ਅਮਲਾਂ ਤੇ। ਤੇ ਜੇ ਸ਼ੁਭ ਅਮਲ ਸਿੱਖ ਕੋਲ ਨਹੀਂ ਤੇ ਸਿੱਖ ਵੀ ਓਨਾ ਹੀ ਬੁਰਾ ਹੈ ਜਿੰਨਾ ਬਾਕੀ ਬੁਰਾ। ਤਾਂ ਕਿਹਾ ਸੀ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਬਹੁਤੀ ਵਾਰੀ ਨਾ ਅਸੀਂ ਇਸ ਲਈ ਖੁਸ਼ ਹੋਏ ਕਿ ਇਹ ਤੇ ਜੀ ਪੰਡਤ ਨੂੰ ਕਿਹਾ, ਪੰਡਤ ਨੂੰ ਕਿਹਾ, ਪੰਡਤ ਨੂੰ ਕਿਹਾ। ਮਹਾਰਾਜ ਇੱਕ ਫਿਰਕੇ ਨੂੰ ਨਹੀਂ ਕਹਿ ਰਹੇ ਸਾਧ ਸੰਗਤ।
ਇੱਕ ਜ਼ਿੰਮੇਵਾਰੀ ਨੂੰ ਟਕੋਰ ਕਰ ਰਿਹਾ ਹੈ, ਇੱਕ ਜ਼ਿੰਮੇਵਾਰੀ ਜਿਸ ਦੀ ਜੋ ਜ਼ਿੰਮੇਵਾਰੀ ਬਣਦੀ ਹੈ ਨਾ ਜੀ, ਉਹਨੂੰ ਮੁਖਾਤਬ ਹੋ ਰਿਹਾ ਵੀ ਤੇਰਾ ਫਰਜ਼ ਬਣਦਾ ਸੀ ਭਾਈ, ਤੂੰ ਧਰਤੀ ਨੂੰ, ਲੋਕਾਂ ਦੀ ਸੋਚ ਨੂੰ ਧਰਮ ਦੇ ਨਾਂ ਤੇ, ਰੱਬ ਦੇ ਨਾਂ ਤੇ ਵੰਡਣ ਦਾ ਯਤਨ ਕੀਤਾ। ਤੋ ਮਹਾਰਾਜ ਨੇ ਸੰਪੂਰਨ ਘਾੜਤ ਘੜ ਕੇ ਕਿਹਾ ਕਿ ਗੱਲ ਗੁਫਾਵਾਂ ਵਿੱਚ ਬੈਠਣ ਦੀ ਨਹੀਂ ਹੈ, ਗੱਲ ਵਲਗਣਾਂ ਵਿੱਚ ਕੈਦ ਹੋਣ ਦੀ ਨਹੀਂ ਹੈ, ਗੱਲ ਕਰਮ ਕਾਂਡ ਦੀ ਨਹੀਂ ਹੈ। ਕਿੰਨਾ ਪੋਜ਼ਿਟਿਵ ਤਰੀਕਾ ਹੈ ਮਹਾਰਾਜ ਦਾ, ਤੁਸੀਂ ਵੇਖੋ ਨਾ ਜੀ। ਕਿਸੇ ਨੂੰ ਨਕਾਰਦੇ ਨਹੀਂ ਹਨ, ਉਹਨੂੰ ਵੱਡਿਆਂ ਕਰਦੇ ਆ, ਹੋਰ ਵੱਡਿਆਂ। ਨਾ ਕਾਜ਼ੀ ਦੀ ਇਬਾਦਤ ਨੂੰ ਛੋਟਿਆਂ ਕਰਦੇ ਆ, ਨਾ ਮੱਕੇ ਦੀ ਜ਼ਿਆਰਤ ਨੂੰ। ਸਿਰਫ ਦੱਸਿਆ ਕਿ ਰੱਬ ਦਾ ਘਰ ਕਿਹੜੇ ਪਾਸੇ ਨਹੀਂ ਸੱਜਣਾ, ਉਸ ਪਾਸੇ ਮੇਰੇ ਪੈਰ ਕਰ ਜਿੱਧਰ ਰੱਬ ਨਹੀਂ ਰਹਿੰਦਾ। ਦਿਖਾਇਆ ਤੇ ਇਹੀ ਸੀ ਨਾ ਜੀ ਕਿ ਰੱਬ ਕਿਸ ਪਾਸੇ ਨਹੀਂ ਰਹਿ ਰਿਹਾ, ਉਹ ਥਾਂ ਕਿਹੜਾ ਹੈ। ਇਹੀ ਗੱਲ ਹਰ ਜਗਨਨਾਥਪੁਰੀ ਜਾ ਕੇ ਕਹੀ ਕਿ ਅਸਮਾਨ ਸਾਰਾ ਥਾਲ ਹੈ, ਸੂਰਜ ਚੰਦਰਮਾ ਦੀਵੇ ਨੇ, ਜਿੰਨੇ ਤਾਰੇ ਨੇ ਉਹ ਮੋਤੀ ਨੇ, ਜਿੰਨੀ ਹਵਾ ਹੈ ਉਹ ਚੌਰ ਕਰ ਰਹੀ ਹੈ, ਜਿੰਨੀ ਬਨਸਪਤੀ ਹੈ ਉਹ ਸੁਗੰਧੀਆਂ ਬਖੇਰ ਰਹੀ ਹੈ। ਤੇ ਵਿਸਮਾਦ ਵਿੱਚ ਜਾ ਕੇ ਨਾ ਬਾਬਾ ਜੀ ਨੇ ਕਿਹਾ, ਕੈਸੀ ਆਰਤੀ ਹੋਏ ਭਵ ਖੰਡਾ ਤੇਰੀ ਆਰਤੀ। ਬਸ ਸ਼ਾਮਲ ਹੋਣਾ, ਸਮਿਲਤ ਹੋਣਾ ਅਸੀਂ ਉਹਦੀ ਤੇ ਇਬਾਦਤ ਜ਼ਰਰਾ ਜ਼ਰਰਾ ਕਰ ਰਿਹਾ, ਕਣ ਕਣ ਉਹਦੇ ਗੀਤ ਗਾ ਰਿਹਾ। ਅਸੀਂ ਤੇ ਸਿਰਫ ਉਹਦੇ ਨਾਲ ਸ਼ਾਮਲ ਹੋਣਾ, ਤੇ ਸ਼ਾਮਲ ਓਨੀ ਦੇਰ ਨਹੀਂ ਹੋ ਸਕਦੇ ਜਿੰਨੀ ਦੇਰ ਸਾਡੀਆਂ ਸੋਚ ਦੀਆਂ ਵਲਗਣਾਂ ਨਹੀਂ ਟੁੱਟਦੀਆਂ ਜੀ।